ਮੈਨੂੰ ਇਦਾਂ ਲੱਗਦਾ ਵਾ ਕਿ ਆਪਾਂ ਸੁਪਨੇ ਲੈ ਕੇ ਚੱਲੇ ਹੋਏ ਆ, ਉਹ ਕਿਤੇ ਨਾ ਕਿਤੇ ਖਿੱਚਦੇ ਖਿੱਚਦੇ ਆਪਾਂ ਡਿੱਗਦੇ ਜ਼ਰੂਰ ਆ ਮੈਂਟਲੀ, ਮੈਂ ਕਿਉਂ ਨਹੀਂ ਅੱਗੇ ਜਾ ਪਾ ਰਹੇ ਜਾਂ ਕੋਈ ਵਜ੍ਹਾ ਹੁੰਦੇ ਤੇ ਆਪਣੇ ਇੰਡਸਟਰੀ ਦੇ ਹੀ ਆ। ਸੋ ਆਪਣੇ ਦੇ ਵਿੱਚ ਏਕਤਾ ਘੱਟ ਆ।
ਜਦੋਂ ਆਪਣੇ ਪੰਜਾਬੀ ਜਦੋਂ ਵੀ ਉੱਪਰ ਜਾਂਦਾ ਨਾ, ਉਹਦੀਆਂ ਲੱਤਾਂ ਖਿੱਚੀਆਂ ਜਾਂਦੀਆਂ ਕਿਤੇ ਨਾ ਕਿਤੇ। ਸੋ ਮਾਈਟ ਬੀ ਤੁਸੀਂ ਵੀ ਇਹ ਚੀਜ਼ਾਂ ਕਿਤੇ ਨਾ ਕਿਤੇ ਫੇਸ ਕੀਤੀਆਂ ਹੋਣਗੀਆਂ, ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ। ਸਭ ਤੋਂ ਜ਼ਿਆਦਾ ਦੁੱਖ ਇਸੇ ਚੀਜ਼ ਤੋਂ, ਆਪਣੀ ਪਿਆਰ ਤੋਂ ਟੁੱਟੇ ਹੋਏ ਦਾ ਇੰਨਾ ਦੁੱਖ ਨਹੀਂ ਲੱਗਦਾ ਜਿੰਨਾ ਦੋਸਤੀ ਦਾ ਲੱਗਦਾ, ਹਨਾ।
ਦੋਸਤੀ ਤੋਂ ਲੱਗਦਾ, ਹਾਂ।
ਸੋ ਮਾਂ ਪਿਓ ਤੇ ਆਪਾਂ, ਮੈਨੂੰ ਲੱਗਦਾ ਵਾ ਉਸੇ ਹਵਾ ਦੇ ਵਿੱਚ ਹੀ ਆਪਾਂ ਉਹਦੀ ਪਰਵਰਿਸ਼ ਹੋਈ ਹੁੰਦੀ ਆ, ਆਪਾਂ ਇੱਕੋ ਇੱਕੋ ਜਗ੍ਹਾ 'ਚ ਇੰਨੇ ਸਾਲ ਬਤੀਤ ਕੀਤੇ ਹੁੰਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ ਸਵਾਗਤ ਕਰਦੀ ਹਾਂ Rozana Spokesman ਤੇ। ਅੱਜ ਮੂਵੀ ਦਾ ਟ੍ਰੇਲਰ ਜਿਹੜਾ ਰਿਲੀਜ਼ ਹੋਇਆ ਰਿਸ਼ਤੇ ਨਾਤੇ, ਸੋ ਉਸ ਰਿਲੇਟਡ ਆਪਾਂ ਸਟਾਰ ਕਾਸਟ ਨੂੰ ਮਿਲੇ ਹਾਂ। ਸੋ love gill ਸਾਡੇ ਨਾਲ ਹੈ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਹੋ?
ਮੈਂ ਬਿਲਕੁਲ ਠੀਕ ਹਾਂ, ਤੁਸੀਂ ਦੱਸੋ?
ਮੈਂ ਬਹੁਤ ਵਧੀਆ, thank you ਜੀ।
ਪਹਿਲਾਂ ਤਾਂ ਕੰਗ੍ਰੈਚੁਲੇਸ਼ਨ ਜੀ, ਰਿਸ਼ਤਿਆਂ ਨੂੰ ਲੈ ਕੇ ਤੁਹਾਡੀ ਫਿਲਮ ਆ ਰਹੀ ਹੈ, ਬਹੁਤ ਪਿਆਰਾ ਟ੍ਰੇਲਰ ਹੈ, ਐਜ਼ ਵੈਲ ਗਾਣਾ ਬਹੁਤ ਪਿਆਰਾ ਹੈ। ਸੋ ਸਾਨੂੰ ਥੋੜ੍ਹਾ ਦੱਸੋ ਆਪਣੀ ਮੂਵੀ ਬਾਰੇ, ਕਿਵੇਂ ਦਾ ਐਕਸਪੀਰੀਅੰਸ ਰਿਹਾ?
ਸੋ ਇਹ 2025 ਦੀ ਪਹਿਲੀ ਫਿਲਮ ਜਿਹੜੀ ਸੀ ਉਹ ਮੇਰੀ ਹੀ ਮੈਨੂੰ ਲੱਗਦਾ, ਤੇ ਉਹ ਹੈਗੀ ਸੀ ਫਰਲੋ। ਫਰਲੋ ਦਾ ਬਹੁਤ ਅੱਛਾ ਰਿਸਪੌਂਸ ਆ ਰਿਹਾ ਵਾ ਤੇ ਹਜੇ ਸਟਿਲ ਉਹਦੀਆਂ ਵੀ ਪ੍ਰਮੋਸ਼ਨਸ ਚੱਲ ਰਹੀਆਂ ਸੀ, ਥੀਏਟਰ ਵਿਜ਼ਿਟ ਕਰ ਰਹੇ ਹਾਂ। ਸੋ ਨਾਲ ਹੀ ਆ ਫਿਲਮ ਦੀ ਅਨਾਉਂਸਮੈਂਟ ਹੋ ਗਈ ਰਿਸ਼ਤੇ ਨਾਤੇ, ਜਿਹੜੀ ਕਿ 24 ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਆ। ਤੇ ਅੱਛੀ ਫਿਲਮ ਆ, ਬਹੁਤ ਫੈਮਿਲੀ ਪਰਿਵਾਰਕ ਮਾਹੌਲ ਵਾਲੀ, ਐਂਟਰਟੇਨਿੰਗ ਆ ਸਾਰਾ, ਇਮੋਸ਼ਨਸ ਵੀ ਹੈਗੇ ਨੇ ਇਹਦੇ ਵਿੱਚ, ਆਪਣਾ ਹਾਸਾ ਮਜ਼ਾਕ ਹਰ ਇੱਕ ਉਮਰ ਦਾ ਇਹਦੇ ਵਿੱਚ ਤੁਹਾਨੂੰ ਵਿਖਾਇਆ ਹੋਊਗਾ ਕਿ ਜਿਹੜੀ ਅੱਜ ਕੱਲ੍ਹ ਆਪਣੀ ਕਮਿਊਨੀਕੇਸ਼ਨ ਗੈਪ ਹੁੰਦਾ ਜਾ ਰਿਹਾ ਵਾ ਆਪਣੇ ਪੇਰੈਂਟਸ ਦੇ ਨਾਲ, ਕਿਉਂ ਹੁੰਦਾ ਜਾ ਰਿਹਾ। ਆਪਾਂ ਨੂੰ ਜਦੋਂ ਇੱਕ ਇੱਕ ਲੜਕਾ ਵਿਆਹ ਕੇ ਇੱਕ ਕੁੜੀ ਨੂੰ ਲੈ ਕੇ ਆਉਂਦਾ ਵਾ ਘਰੇ, ਸੱਸ ਕਿੱਦਾਂ ਟਰੀਟ ਕਰਦੇ ਆ ਆਪਣੇ ਚੋਂ। ਸੋ ਉਹ ਚੀਜ਼ਾਂ ਹੁੰਦੀਆਂ ਨਹੀਂ ਆ, ਬਟ ਉਹ ਕਿਤੇ ਨਾ ਕਿਤੇ ਗੱਲਬਾਤ ਨਾ ਕਰਨ ਕਰਕੇ ਉਹ ਜਿਹੜੇ ਰਿਸ਼ਤੇ ਵਿਗੜਦੇ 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 ਜਾਂਦੇ ਆ। ਤੁਸੀਂ ਟ੍ਰੇਲਰ 'ਚ ਦੇਖਿਆ ਹੀ ਹੋਣਾ ਵਾ, ਰਘਵੀਰ ਜਿਹੜੇ ਹੈਗੇ ਨੇ ਉਹ ਐਜ਼ ਅ ਹਸਬੈਂਡ ਅਲੱਗ ਫੇਸ 'ਚ ਨੇ, ਐਜ਼ ਅ ਸਨ ਅਲੱਗ ਜਾ ਰਹੇ। ਸੋ ਉਹਨਾਂ ਨੂੰ ਬਹੁਤ ਚੀਜ਼ਾਂ ਦੇ ਨਾਲ ਬੈਟਲ ਕਰਨੀ ਪੈ ਰਹੀ ਆ।
ਪਰ ਜਿਹੜੀ ਇੱਕ ਕੁੜੀ ਆ ਅਲੱਗ, ਜਿਹੜੀ ਕੁੜੀ ਆ ਉਹ ਆਪਣਾ ਇੱਕ ਘਰ ਛੱਡ ਕੇ ਦੂਜੇ ਘਰ ਜਾਂਦੀ ਹੈ, ਹੈ ਨਾ? ਸੋ ਕਿੰਨਾ ਟਾਈਮ ਉਹ ਆਪਣੇ ਘਰ ਹੁੰਦੀ, 20, 25, 30 ਸਾਲ ਜਿੰਨਾ ਵੀ ਹੈ, ਤੇ ਦੂਜੇ ਘਰ ਜਾਣਾ, ਮੈਨੂੰ ਲੱਗਦਾ ਐਡਜਸਟ ਵੀ ਉਹਨੂੰ ਕਰਨਾ ਪੈਂਦਾ ਆ। ਜਦੋਂ ਇਹ ਗੱਲ ਮਨ ਦੇ ਵਿੱਚ ਸੋਚਦੇ ਤੁਸੀਂ ਪਰਸਨਲੀ, ਤਾਂ ਤੁਹਾਡੇ ਮਨ ਦੇ ਵਿੱਚ ਕੀ ਖਿਆਲ ਆਉਂਦਾ ਆ, ਕਿਉਂਕਿ ਗੱਲ ਰਿਸ਼ਤਿਆਂ ਦੀ ਹੋ ਰਹੀ ਆ?
ਫਿਲਹਾਲ ਮੈਂ ਤੁਹਾਨੂੰ ਦੱਸਾਂ, ਪਹਿਲਾਂ ਮੈਂ ਕਹਿੰਦੀ ਸੀ ਕਿ ਹਾਂ ਮੇਰੇ ਵਿਆਹ ਕਰਨ ਦਾ ਚਾਅ ਚੜ੍ਹਦਾ, ਲਾਈਕ ਆਮ ਡਨ। ਮੈਨੂੰ ਲੱਗਦਾ ਵਾ ਕਿ ਹੁਣ ਆਪਣਾ ਕੰਮ ਕਰੋ, ਜੋ ਮਾਲਕ ਨੇ ਲਿਖਿਆ, ਜਿੱਦਾਂ ਲਿਖਿਆ ਉਹ ਹੋ ਹੀ ਜਾਣਾ ਹੁੰਦਾ, ਆਪਣੇ ਕਰਮ ਅੱਛੇ ਕਰੋ। ਤੇ ਬਾਕੀ ਯਾਰ ਮੋਹ ਆਪਣੇ ਮਾਂ ਦੇ ਨਾਲ, ਲਾਈਕ ਮਾਂ ਪਿਓ ਦੇ ਨਾਲ ਇੰਨੇ ਸਾਲਾਂ ਦੇ, ਆਪਣੇ ਤੇ ਦੋਸਤੀ ਦੇ ਇੱਕ ਮਹੀਨੇ ਦੀ ਟੁੱਟ ਜੇ ਤੇ ਇੰਨਾ ਦੁੱਖ ਲੱਗਦਾ ਹਨਾ।
ਦੁੱਖ ਲੱਗਦਾ ਹੈ, ਹਾਂ।
ਸਭ ਤੋਂ ਜ਼ਿਆਦਾ ਦੁੱਖ ਇਸੇ ਚੀਜ਼ ਤੋਂ, ਆਪਣੀ ਪਿਆਰ ਤੋਂ ਟੁੱਟੇ ਹੋਏ ਦਾ ਇੰਨਾ ਦੁੱਖ ਨਹੀਂ ਲੱਗਦਾ ਜਿੰਨਾ ਦੋਸਤੀ ਦਾ ਲੱਗਦਾ, ਹਨਾ।
ਦੋਸਤੀ ਤੋਂ ਲੱਗਦਾ, ਹਾਂ।
ਸੋ ਮਾਂ ਪਿਓ ਤੇ ਆਪਾਂ, ਮੈਨੂੰ ਲੱਗਦਾ ਵਾ ਉਸੇ ਹਵਾ ਦੇ ਵਿੱਚ ਹੀ ਆਪਾਂ ਉਹਦੀ ਪਰਵਰਿਸ਼ ਹੋਈ ਹੁੰਦੀ ਆ, ਆਪਾਂ ਇੱਕੋ ਇੱਕੋ ਜਗ੍ਹਾ 'ਚ ਇੰਨੇ ਸਾਲ ਬਤੀਤ ਕੀਤੇ ਹੁੰਦੇ ਆ। ਸੋ ਇੱਕੋ ਦਮ ਅੱਗੇ ਵਧਣਾ, ਜੇ ਮਾਲਕ ਦੀ ਮਿਹਰ ਹੋਵੇ ਤੇ ਚੰਗਾ ਪਰਿਵਾਰ ਮਿਲੇ ਤੇ ਸਵਰ ਵੀ ਜਾਂਦਾ ਵਾ ਆਪਣਾ ਜੀਵਨ, ਕਿ ਆਪਣੀ ਕਰੀਅਰ ਨੂੰ ਲੈ ਕੇ, ਫਿਊਚਰ ਨੂੰ ਲੈ ਕੇ ਜਿਹੜੀਆਂ ਪਲੈਨਿੰਗਸ ਹੁੰਦੀਆਂ ਵਾ, ਜੇ ਸਪੋਰਟ ਮਿਲੇ ਤੇ ਵਿਆਹ ਮਾੜੀ ਚੀਜ਼ ਨਹੀਂ ਹੈਗੀ। ਬਾਕੀ ਇਹ ਮੈਨੂੰ ਇੱਦਾਂ ਲੱਗਦਾ ਕਿ ਦੋਵਾਂ ਚੀਜ਼ਾਂ 'ਤੇ ਡਿਪੈਂਡ ਕਰਦਾ ਮੁੰਡਾ ਕੁੜੀ ਨੂੰ, ਉਹਨਾਂ ਨੇ ਕਿੱਦਾਂ ਚੀਜ਼ ਨੂੰ ਅੱਗੇ ਕੰਟੀਨਿਊ ਕਰਨਾ ਅਤੇ ਕਿਹੜੀ ਚੀਜ਼ਾਂ ਦੇ ਨਾਲ। ਕੁਛ ਕੁਛ ਚੀਜ਼ਾਂ ਹੁਣ ਆਪਾਂ ਨੂੰ ਵੀ ਸੁਧਾਰਨੀਆਂ ਪੈਂਦੀਆਂ ਵਾ, ਜੇ ਆਪਾਂ ਨੂੰ ਕਿਸੇ ਤੋਂ ਦਿੱਕਤ ਹੈ ਤਾਂ ਅਗਲੇ ਨੂੰ ਵੀ ਕੋਈ ਚੀਜ਼ਾਂ ਤੋਂ ਪ੍ਰੋਬਲਮ ਸਾਡੇ ਤੋਂ ਵੀ ਹੋ ਸਕਦੀ ਹੈ।
ਕੰਪਰੋਮਾਈਜ਼ ਦੋਵਾਂ ਨੂੰ ਕਰਨਾ ਪੈਂਦਾ ਹੈ ਨਾ, ਬੈਲੈਂਸ ਕਰ।
ਹਾਂਜੀ, ਮਤਲਬ ਬੈਲੈਂਸ ਕਰਕੇ ਚੱਲਣਾ ਪੈਂਦਾ ਵਾ। ਹਾਂਜੀ, ਇੱਜ਼ਤ ਜਿੱਦਾਂ ਮੁੰਡੇ ਦੇ ਮਾਂ ਪਿਓ ਦੀ ਇੱਜ਼ਤ ਹੋਣੀ ਚਾਹੀਦੀ, ਇੱਦਾਂ ਕੁੜੀ ਦੇ ਮਾਂ ਪਿਓ ਦੀ ਵੀ ਇੱਜ਼ਤ ਹੋਣੀ ਚਾਹੀਦੀ। ਕੁੜੀ ਨੂੰ ਇਹ ਨਹੀਂ ਕੁਐਸਚਨ ਕਰਨਾ ਚਾਹੀਦਾ ਕਿ ਤੇਰੇ ਮਾਂ ਪਿਓ ਇੱਦਾਂ ਵਾ, ਤੇ ਮੁੰਡੇ ਨੇ ਇਹ ਨਹੀਂ ਕਰਨਾ ਚਾਹੀਦਾ ਤੇਰੇ ਮਾਂ ਪਿਓ ਕਿਉਂ ਵਾ।
ਤੇਰੀ ਮਾਫੀ ਹੈ, ਆਪਣਾ ਮੰਨਣਾ ਚਾਹੀਦਾ।
ਸੋ ਹਾਂ, ਆਪਣੇ ਮੰਨ ਕੇ ਚੱਲੋ। ਟਾਈਮ ਲੱਗਦਾ ਅਟੈਚ ਹੋਣ ਲੱਗਿਆ। ਇਹ ਨਹੀਂ ਕਹਿੰਦੀ ਕਿ ਇੱਕ ਇਕੱਲਾ ਰਿਸਪੋਂਸੀਬਿਲਟੀ ਦਾ ਸਿੰਬਲ ਹੀ ਲੈ ਕੇ ਚੱਲੋ ਕਿ ਹਾਂ ਮੈਂ ਇਹ ਕਰਨਾ ਹੀ ਕਰਨਾ ਵਾ। ਉਹ ਅਟੈਚਮੈਂਟ ਦੀ ਮੈਨੂੰ ਲੱਗਦਾ ਹੌਲੀ ਹੌਲੀ ਹੋ ਜਾਂਦੀ ਹੈ। ਜਿੱਦਾਂ ਮੇਰੇ ਮਾਸੜ ਜੀ, ਜਿਹੜੇ ਮੇਰੇ ਮਾਸੀ ਦਾ ਜਦੋਂ ਵਿਆਹ ਹੋਇਆ ਸੀ, ਸੋ ਸਾਡੀ ਸਟਿਲ ਅਟੈਚਮੈਂਟ ਉਹਨਾਂ ਦੇ ਨਾਲ ਹੈਗੀ ਹੈ, ਸਾਨੂੰ ਓਪਰਾ ਫੀਲ ਹੀ ਨਹੀਂ ਹੁੰਦਾ। ਮੰਮੀ ਨਾਲ, ਮੇਰੇ ਨਾਨੀ ਜੀ ਦੇ ਨਾਲ ਬਹੁਤ ਖੁੱਲ੍ਹੇ ਹੋਏ ਨੇ, ਬਹੁਤ ਘਰੇਲੂ ਗੱਲਾਂ ਚੱਲਦੀਆਂ ਉਹਨਾਂ ਦੀਆਂ। ਹਾਂਜੀ।
ਵਧੀਆ ਲੱਗਦਾ ਹੈ ਨਾ ਜਦੋਂ ਆਪਣੇ ਬਹਿੰਦੇ ਆ, ਗੱਲਾਂ ਕਰਦੇ, ਰਿਸ਼ਤੇ ਨਾਤੇ ਦੀਆਂ ਗੱਲਾਂ ਹੁੰਦੀਆਂ। ਅੱਛਾ, ਹੁਣ ਰਿਸ਼ਤਿਆਂ ਨੂੰ ਛੱਡ ਕੇ ਥੋੜ੍ਹਾ ਜਿਹਾ ਫਿਲਮਾਂ ਵੱਲ ਦੀ ਗੱਲ ਕਰਦੀ ਹਾਂ ਮੈਂ। ਫਿਲਮਾਂ ਦੇਖਣੀਆਂ ਆਬਵੀਅਸਲੀ ਤੁਹਾਨੂੰ ਚੰਗੇ ਲੱਗਦੇ ਨੇ, ਸੋ ਥੀਏਟਰ ਵਿਜ਼ਿਟ ਕਰਕੇ ਦੇਖਦੇ ਹੁੰਦੇ ਤੁਸੀਂ ਫਿਲਮਾਂ ਅਲੱਗ ਤੋਂ?
ਹਾਂਜੀ, ਮੈਂ ਦੇਖ ਰਹੀ ਹਾਂ, ਮੈਂ ਲਾਈਕ ਜਦੋਂ ਫਿਲਹਾਲ ਤਾਂ ਹੁਣ ਥੋੜ੍ਹਾ ਜਿਹਾ ਸਕੇਡਿਊਲ ਟਾਈਟ, ਹਾਂਜੀ।
ਬਿਜ਼ੀ ਸਕੇਜੂਲ।
ਸੋ ਪਰ ਜਦੋਂ ਮੈਨੂੰ ਟਾਈਮ ਲੱਗਦਾ ਵੀਕਐਂਡਸ 'ਤੇ ਹੁੰਦਾ ਵਾ ਕਿ ਜਾਣਾ ਹੀ ਜਾਣਾ ਵਾ। ਇੱਕ ਤਾਂ ਆਊਟਿੰਗ ਹੋ ਜਾਂਦੀ, ਇੱਕ ਇੱਕ ਨੌਲੇਜ ਗੇਨ ਹੁੰਦੀ ਰਹਿੰਦੀ ਆ। ਹਾਂਜੀ,
ਇੱਕ ਆਰਟਿਸਟ ਨੂੰ ਇੱਦਾਂ ਲੱਗਦਾ ਨਾ ਕਿ ਲਾਈਕ ਮੇਰੇ 'ਚ ਕੋਈ ਕਮੀ ਰਹਿੰਦੀ ਹੈ।
ਸਿਲੇਬਸ ਹੈ ਸਾਡਾ, ਹੋਮਵਰਕ ਹੁੰਦਾ ਵਾ ਕਿ ਜਿਹੜਾ ਕਰਨਾ ਹੀ ਹੁੰਦਾ ਵਾ।
ਅੱਛਾ, ਮੈਂ ਇਹ ਪੁੱਛਣਾ ਚਾਹਾਂਗੀ, diljit dosanjh ਦੀ ਫਿਲਮ ਆ ਰਹੀ ਹੈ punjab 95, ਹੈ ਨਾ? ਸੋ ਬਟ ਉਹ ਭਾਰਤ ਦੇ ਵਿੱਚ ਕਿਹਾ ਗਿਆ ਨਹੀਂ ਲੱਗਣੀ ਹੈਗੀ।
ਹਾਂਜੀ।
ਸੋ ਬਾਕੀ ਸਾਰੇ ਕਿਤੇ ਜਿਹੜੀ ਰਿਲੀਜ਼ ਹੋਣ ਵਾਲੀ ਆ, ਤੁਹਾਨੂੰ ਕੀ ਲੱਗਦਾ ਹੈ ਕਿ ਅਜਿਹਾ ਉਹਦੇ 'ਚ ਕੀ ਹੋਣ ਵਾਲਾ ਹੈ ਜਾਂ ਕੀ ਪ੍ਰੋਬਲਮਸ ਆ ਰਹੀ ਹੈ ਸਰਕਾਰ ਨੂੰ ਜਾਂ ਲੋਕਾਂ ਨੂੰ, ਜਾਂ ਕਿੱਦਾਂ ਕਿਉਂ ਕੀਤਾ ਜਾ ਰਿਹਾ ਇਹ ਚੀਜ਼ਾਂ?
ਇਸ ਮੂਵੀ ਦੇ ਵਿੱਚ ਐਕਚੁਅਲ ਦੇ ਵਿੱਚ ਉਹੀ ਵਿਖਾਇਆ ਹੋਊਗਾ ਜੋ ਮੈਨੂੰ ਲੱਗਦਾ। ਮੈਂ ਨਹੀਂ ਚਾਹੁੰਦੀ ਕਿ ਇਸ ਚੀਜ਼ 'ਤੇ ਕੋਈ ਵੀ ਜੱਜਮੈਂਟ ਹੋਵੇ, ਕਿਉਂਕਿ ਸਾਰਿਆਂ ਦੇ ਆਪੋ ਆਪਣੇ ਥੋਟਸ ਹੈਗੇ ਇਸ ਚੀਜ਼ ਨੂੰ ਲੈ ਕੇ। ਬਟ ਫਿਲਮ ਨੂੰ ਉਹ ਸਾਡੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਇੰਡੀਆ ਨੂੰ ਰਿਪਰੈਜ਼ੈਂਟ ਕਰ ਰਹੇ ਇੰਟਰਨੈਸ਼ਨਲ ਲੈਵਲ 'ਤੇ ਕਿ ਪੰਜਾਬੀ ਆ ਗਏ ਹੋਏ, ਹੈ ਨਾ।
ਜੀ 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 ਜੀ
ਸੋ ਸਾਡੇ ਪੰਜਾਬ ਦੇ ਆਰਟਿਸਟ ਦਾ ਕੰਮ 'ਤੇ ਅਸੀਂ ਉੱਦਾਂ ਹੀ ਐਜ਼ ਅ ਆਡੀਅੰਸ ਵੀ ਦੇਖਣਾ ਪਸੰਦ ਕਰਾਂਗੇ ਅਤੇ ਐਜ਼ ਅ ਆਰਟਿਸਟ ਵੀ ਦੇਖਣਾ ਪਸੰਦ ਕਰਾਂਗੇ, ਰਾਈਟ? ਸੋ ਉਹ ਅਸੀਂ ਕਿਤੇ ਨਾ ਕਿਤੇ ਉਹ ਚੀਜ਼ ਨੂੰ ਮਿਸ ਕਰਾਂਗੇ ਕਿ ਕਿਉਂ ਨਹੀਂ ਵੇਖੀ ਗਈ ਸਾਡੇ ਤੋਂ, ਇੰਡੀਆ 'ਚ ਕਿਉਂ ਨਹੀਂ, ਰੀਜ਼ਨ ਕਿਉਂ ਨਹੀਂ। ਕੋਈ ਕਹਿ ਰਹੇ ਨੇ ਕਿ ਸੀਨਸ ਨੂੰ ਲੈ ਕੇ ਕੁਛ ਉਹਦੇ 'ਤੇ ਡਿਸਕਸ਼ਨ ਚੱਲ ਰਹੀ ਆ, ਮੈਂ ਪੜ੍ਹ ਰਹੀ ਸੀ ਇੰਸਟਾਗ੍ਰਾਮ 'ਤੇ ਕਿ ਉਹਦੇ ਵਿੱਚ ਕੋਈ ਕੱਟ ਨਹੀਂ ਕੀਤਾ ਹੋਇਆ, ਐਜ਼ it is ਹੀ ਚੀਜ਼ਾਂ ਵਿਖਾਈਆਂ ਹੋਈਆਂ।
ਜੀ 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 ਜੀ, ਬਿਲਕੁਲ ਬਿਲਕੁਲ, ਨੋ ਕੱਟ।
ਅਤੇ ਉਹ ਮੈਨੂੰ ਲੱਗਦਾ ਵਾ ਕਿ ਜੇ ਡਿਸੀਜ਼ਨ ਲਿੱਤਾ ਵਾ।
ਸੋ ਜਦੋਂ ਆਪਣੇ ਪੰਜਾਬੀ ਜਦੋਂ ਵੀ ਉੱਪਰ ਜਾਂਦਾ ਨਾ, ਉਹਦੀਆਂ ਲੱਤਾਂ ਖਿੱਚੀਆਂ ਜਾਂਦੀਆਂ ਕਿਤੇ ਨਾ ਕਿਤੇ।
ਜੀ।
ਸੋ ਮਾਈਟ ਵੀ ਤੁਸੀਂ ਵੀ ਇਹ ਚੀਜ਼ਾਂ ਕਿਤੇ ਨਾ ਕਿਤੇ ਫੇਸ ਕੀਤੀਆਂ ਹੋਣਗੀਆਂ, ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ।
ਸੋ ਆਪਣੇ ਆਪ ਨੂੰ ਫਿਰ ਮੋਟੀਵੇਟ ਕਿਵੇਂ ਕਰਦੇ ਹੋ ਤੁਸੀਂ ਲਵ?
ਜਦੋਂ ਮਤਲਬ ਮੈਨੂੰ ਇੱਦਾਂ ਲੱਗਦਾ ਵਾ ਕਿ ਆਪਾਂ ਸੁਪਨੇ ਲੈ ਕੇ ਚੱਲੇ ਹੋਏ ਆ, ਉਹ ਕਿਤੇ ਨਾ ਕਿਤੇ ਖਿੱਚਦੇ ਖਿੱਚਦੇ ਆਪਾਂ ਡਿੱਗਦੇ ਜ਼ਰੂਰ ਆ ਮੈਂਟਲੀ, ਬਟ ਕਿਤੇ ਨਾ ਕਿਤੇ ਉਮੀਦ ਜਿਹੜੀ ਆ ਨਾ, ਉਹ ਸਾਡੀ ਮਿਹਨਤ ਆਪ ਹੀ ਸੂਰਜ ਤੇ ਉਹ ਜਿੱਦਾਂ ਸੂਰਜ ਤੇ ਚੰਨ ਲਿਸ਼ਕਦਾ ਨਾ, ਅਲੱਗ ਹੀ ਆਸਮਾਨ ਦੇ ਵਿੱਚ ਉਹਨਾਂ ਦਾ ਰੁਤਬਾ ਹੁੰਦਾ। ਸੋ ਇੱਦਾਂ ਕੰਮ ਜਿਹੜੀ ਮਿਹਨਤ ਆ ਨਾ, ਉਹ ਜ਼ਿੰਦਗੀ ਦੇ ਵਿੱਚ ਇੱਦਾਂ ਹੀ ਉਜਾਲਾ ਲੈ ਕੇ ਆਉਂਦੀ ਆ। ਉਹ ਕਿਤੇ ਤੁਹਾਨੂੰ ਇੱਕ ਮਹੀਨਾ 2 ਮਹੀਨੇ ਡਿਪਰੈਸ਼ਨ 'ਚ ਰਹਿੰਦੇ ਹਰ ਇੱਕ, ਮਤਲਬ ਮੈਨੂੰ ਨਹੀਂ ਲੱਗਦਾ ਕੋਈ ਸਕਰੀਨ 'ਤੇ ਬੋਲੇ ਜਾਂ ਨਾ ਬੋਲੇ, ਬਟ ਹਰ ਆਰਟਿਸਟ, ਚਾਹੇ ਉਹ ਸਿੰਗਰ ਆ, ਰਾਈਟਰ ਆ, ਐਕਟਰ ਆ, ਉਹ ਡਿਪਰੈਸਡ ਹੋ ਜਾਂਦਾ ਇਹਨਾਂ ਚੀਜ਼ਾਂ ਨੂੰ ਲੈ ਕੇ ਕਿ ਕਿਸੇ ਨੇ ਮੈਨੂੰ ਇੱਦਾਂ ਕਿਉਂ ਕਿਹਾ, ਮੈਂ ਤਾਂ ਆਪਣਾ ਕੰਮ ਕਰ ਰਿਹਾ, ਮੈਂ ਆਪਣੇ ਕੰਮ ਦੇ ਨਾਲ ਮਤਲਬ ਰੱਖ ਰਿਹਾ ਕਿ ਮਤਲਬ ਮੈਂ ਕਿਉਂ ਨਹੀਂ ਅੱਗੇ ਜਾ ਪਾ ਰਹੇ, ਜਾਂ ਕੋਈ ਵਜ੍ਹਾ ਹੁੰਦੇ ਤਾਂ ਆਪਣੇ ਇੰਡਸਟਰੀ ਦੇ ਹੀ ਆ। ਸੋ ਆਪਣੇ ਦੇ ਵਿੱਚ ਏਕਤਾ ਘੱਟ ਆ ਚੀਜ਼ਾਂ ਨੂੰ ਲੈ ਕੇ, ਬਟ ਠੀਕ ਆ, ਰੱਬ ਦਾ ਨਾਮ ਲਓ, ਚੜ੍ਹਦੀ ਕਲਾ ਦੇ ਵਿੱਚ ਰਹੋ। ਅਸੀਂ ਤੇ
ਇਹ ਏਕਤਾ ਕਦੋਂ ਆਊਗੀ, ਕੀ ਲੱਗਦਾ ਆ?
ਇੱਥੇ ਤਾਂ ਆਪਾਂ ਨਹੀਂ ਬੋਲ ਸਕਦੇ, ਤੁਹਾਨੂੰ ਪਤਾ ਇੱਥੇ ਨਹੀਂ ਬੋਲ ਸਕਦੇ ਤੇ ਚਾਹ ਕੇ ਵੀ ਨਹੀਂ ਬੋਲ ਸਕਦੇ। ਉੱਦਾਂ ਔਨ ਸਕਰੀਨ ਤੇ ਸਾਰੇ ਇੱਕ ਦੂਜੇ ਨੂੰ ਬਹੁਤ ਅੱਛਾ ਟਰੀਟ ਕਰਦੇ ਆ, ਹਨਾ, ਬਟ ਫੀਮੇਲ ਸਿੰਗਰਸ ਦੇ ਵਿੱਚ ਵੀ ਆਪਸ 'ਚ ਬਹੁਤ ਜ਼ਿਆਦਾ ਕੰਪੀਟੀਸ਼ਨ ਹੋ ਗਿਆ, ਫੀਮੇਲ ਆਰਟਿਸਟ ਦੇ ਵਿੱਚ ਬਹੁਤ ਜ਼ਿਆਦਾ ਕੰਪੀਟੀਸ਼ਨ ਹੋ ਗਿਆ ਵਾ। ਠੀਕ ਆ, ਆਪਣੀ ਮਿਹਨਤ ਕਰੋ, ਚੰਗੇ ਕਰਮ ਕਰੋ, ਵਾਹਿਗੁਰੂ ਜੀ ਦਾ ਨਾਮ ਲਓ, ਜੋ ਤੁਹਾਡੇ ਲੇਖਾਂ 'ਚ ਲਿਖਿਆ ਵਾ ਜ਼ਰੂਰ ਮਿਲੂਗਾ।
ਬਾਲੀਵੁੱਡ ਦੀਆਂ ਫਿਲਮਾਂ ਚੰਗੀਆਂ ਲੱਗਦੀਆਂ ਤੁਹਾਨੂੰ?
ਹਾਂਜੀ, ਮੈਨੂੰ ਸਾਊਥ ਦੇ ਮੂਵੀਜ਼ ਅੱਛੀ ਲੱਗ ਰਹੀ ਹੈ। ਹੁਣ ਤੇ ਮੈਂ ਕਾਫੀ ਟਾਈਮ ਤੋਂ ਥੋੜਾ ਜਿਹਾ ਕੇ ਡਰਾਮਾਸ ਦੇਖ ਰਹੀ ਹਾਂ, ਥੋੜੇ ਕੋਰੀਅਨ ਚੀਜ਼ਾਂ।
ਸ਼ੀ is also, ਅਸੀਂ ਵੀ ਕੇ ਡਰਾਮਾ ਮਨ ਕੀ ਚੰਗੇ ਲੱਗਦੇ, ਵਧੀਆ ਲੱਗਦੇ ਹਾਂ।
ਸੱਚੀ?
ਔਰ ਡਿਸਕਸ਼ਨ ਨਾ ਹੋਣ ਲੱਗ ਜੇ ਕਿਹੜਾ ਚੰਗਾ ਲੱਗਦਾ।
ਸਹੀ ਹੈ। ਉਹ ਨਾ ਐਕਚੁਅਲੀ ਉਹ ਸਟੋਰੀ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਸ਼ੂਟ ਕੀਤਾ ਗਿਆ ਹੁੰਦਾ ਵਾ, ਐਕਸਪ੍ਰੈਸ਼ਨ ਇੱਕ ਉਹ ਜਿਹੜੇ ਵਰਡ ਨੂੰ ਸਟ੍ਰੈਚ ਕਰਦੇ ਏ ਆਪਾ ਉਹ ਦੇਖਣ 'ਚ ਮਜ਼ਾ ਆਉਂਦਾ। ਸਮਝ ਤੇ ਮੈਨੂੰ ਕੀ ਲੱਗਦੀ, ਮੈਂ ਸਬਟਾਈਟਲ ਪੜ੍ਹ ਕੇ ਹੀ ਸਾਰੇ ਦੇਖ ਰਹੀ ਹਾਂ।
ਕਈ ਕਈ ਹਿੰਦੀ ਚ ਵੀ ਹੁੰਦੀਆਂ ਵੈਸੇ, ਹਨਾ।
ਹਾਂਜੀ ਹਾਂਜੀ।
ਅੱਛਾ, ਇੱਕ ਮੇਰਾ ਸਵਾਲ ਹੋਰ ਆ ਤੁਹਾਨੂੰ, ਜਿਵੇਂ ਕੱਲ ਰਿਲੀਜ਼ ਹੋਈ ਆ ਫਿਲਮ ਕੰਗਨਾ ਰਣੌਤ ਦੀ ਐਮਰਜੈਂਸੀ, ਹੈ ਨਾ, ਬਟ ਉਹ ਪੰਜਾਬ ਦੇ ਵਿੱਚ ਨਹੀਂ ਰਿਲੀਜ਼ ਹੋਣ ਦਿੱਤੀ ਗਈ, ਬਾਕੀ ਸਾਰੀ ਜਗ੍ਹਾ ਹੋਈ ਆ। ਸੋ ਇਹਦੇ ਤੇ ਕੀ ਕਹਿਣਾ ਚਾਹੋਗੇ? ਤੁਹਾਨੂੰ ਕੰਗਨਾ ਪਸੰਦ ਹੈ ਕਿ ਨਹੀਂ?
ਐਜ਼ ਅ ਆਰਟਿਸਟ ਸਾਰੇ ਮਿਹਨਤ ਕਰ ਰਹੇ ਆ, ਬਟ ਜਿੱਦਾਂ ਆਪਣੇ ਪੰਜਾਬ 'ਚ ਜੇ ਨਹੀਂ ਰਿਲੀਜ਼ ਹੋਈ, ਉਹਦਾ ਰੀਜ਼ਨ ਤੁਹਾਨੂੰ ਵੀ ਪਤਾ ਵਾ ਤੇ ਸਾਨੂੰ ਵੀ ਪਤਾ ਵਾ।
ਜੀ ਬਿਲਕੁਲ,
ਬਟ ਐਜ਼ ਅ ਆਰਟਿਸਟ ਮੈਂ ਚਾਹੁੰਦੀ ਕਿ ਜਿੱਦਾਂ ਸਾਰੇ ਬਹੁਤ ਮਿਹਨਤ ਕਰਦੇ ਆ, ਇੱਕ ਪ੍ਰੋਜੈਕਟ ਬਣਨ ਲੱਗਿਆ ਬਹੁਤ ਸਮਾਂ ਲੱਗਦਾ ਵਾ। ਇੱਕ ਪ੍ਰੋਜੈਕਟ ਜਦੋਂ ਚੱਲਦਾ ਨਾ, ਸਕਰੀਨ 'ਤੇ ਤੁਹਾਨੂੰ 8, 9, 10 ਕਰੈਕਟਰ ਦੇਖਦੇ, ਪਿੱਛੇ 100, 150 ਬੰਦੇ ਹੁੰਦੇ ਆ ਜਿਨ੍ਹਾਂ ਦੇ ਨਾਲ ਜਿਨ੍ਹਾਂ ਦੀ ਰੋਜ਼ੀ ਰੋਟੀ ਚੱਲਦੀ ਹੈ ਇੱਕ ਪ੍ਰੋਜੈਕਟ ਤੋਂ। ਆਪਣਾ ਉਹਨਾਂ ਦੀ ਉਮੀਦ ਹੁੰਦੀ ਹੈ ਕਿ ਸਾਡੇ ਘਰ 'ਚ ਰੋਟੀ ਪੱਕੂਗੀ ਇਸ ਪ੍ਰੋਜੈਕਟ ਤੋਂ। ਸੋ ਸਾਰਿਆਂ ਦੀ ਦੁਆਵਾਂ ਹੁੰਦੀਆਂ ਵਾ, ਬਾਕੀ ਜੇ ਕੁਝ ਹੋਇਆ ਵਾ ਤੇ ਉਹਦੀ ਮੈਨੂੰ ਲੱਗਦਾ ਵਜ੍ਹਾ ਹੁੰਦੀ ਆ।
ਡੈਫੀਨਿਟਲੀ।
ਹਾਂਜੀ।
ਅੱਛਾ ਜੀ, ਹੁਣ ਪਹਿਲੀ ਫਰਲੋ ਆ ਗਈ ਆ ਨਵੇਂ ਸਾਲ ਦੀ, ਹੁਣ ਰਿਸ਼ਤੇ ਨਾਤੇ ਆ ਰਹੀ, ਇਸ ਤੋਂ ਬਾਅਦ ਕੀ ਆ ਰਿਹਾ?
ਇਸ ਤੋਂ ਬਾਅਦ ਕੁਝ ਅਲੱਗ ਆ ਰਿਹਾ ਵਾ। ਆਫੀਸ਼ੀਅਲੀ ਅਸੀਂ ਛੇਤੀ ਰਿਲੀਜ਼ ਕਰਾਂਗੇ ਉਸ ਚੀਜ਼ ਦਾ ਨਾਮ, ਜਿਹੜੇ ਪ੍ਰੋਜੈਕਟ ਦਾ ਨਾਮ ਹੈਗਾ, ਉਦੋਂ ਤੁਹਾਨੂੰ ਫਿਰ ਆਪਾਂ ਰੂਬਰੂ ਹੋਵਾਂਗੇ, ਮੌਕਾ ਮਿਲੂਗਾ ਆਪਾਂ ਨੂੰ ਮਿਲਣ ਦਾ।
ਓਕੇ ਜੀ, ਚਲੋ, thank you so much and all the very best.
Thank you ਜੀ, thank you.
Thank you so much.